NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਚੌਥਾ AICMA award ਭਾਰਤੀ ਸਾਈਕਲ ਉਦਯੋਗ ਦੇ ਮੋਢੀਆਂ ਪ੍ਰਾਪਤੀਆਂ ਤੇ ਦੂਰਦਰਸ਼ੀ ਲੋਕਾਂ ਦਾ ਜਸ਼ਨ ਮਨਾਉਣ ਵਿੱਚ ਇੱਕ ਹੋਰ ਮੀਲ ਪੱਥਰ ਸਾਬਤ ਹੋਇਆ ਹੈ। ਇਸ ਸਮਾਗਮ ਨੇ ਉੱਘੇ ਆਗੂਆਂ, ਨੀਤੀ ਨਿਰਮਾਤਾਵਾਂ ਅਤੇ ਉਦਯੋਗ ਦੇ ਦਿੱਗਜਾਂ ਨੂੰ ਇਕੱਠਾ ਕੀਤਾ, ਜਿਸ ਨਾਲ ਇਹ ਸਾਈਕਲਿੰਗ ਭਾਈਚਾਰੇ ਲਈ ਇੱਕ ਯਾਦਗਾਰੀ ਮੌਕਾ ਬਣ ਗਿਆ। ਪੁਰਸਕਾਰ ਸਮਾਰੋਹ ਦੀ ਪ੍ਰਧਾਨਗੀ ਪੰਜਾਬ ਦੇ ਰਾਜਪਾਲ ਅਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਸ਼੍ਰੀ ਗੁਲਾਬ ਚੰਦ ਕਟਾਰੀਆ ਨੇ ਕੀਤੀ, ਜਿਨ੍ਹਾਂ ਨੇ ਵੱਡੇ ਪੱਧਰ ਤੇ ਰੁਜ਼ਗਾਰ ਪ੍ਰਦਾਨ ਕਰਨ, ਆਰਥਿਕਤਾ ਨੂੰ ਮਜ਼ਬੂਤ ਕਰਨ ਤੇ ਟਿਕਾਊ ਅਤੇ ਸਿਹਤਮੰਦ ਜੀਵਨ ਨੂੰ ਉਤਸ਼ਾਹਤ ਕਰਨ ਵਿੱਚ ਸਾਈਕਲ ਉਦਯੋਗ ਦੇ ਯੋਗਦਾਨ ਦੀ ਸ਼ਲਾਘਾ ਕੀਤੀ। ਉਹਨਾਂ ਅੱਗੇ ਜ਼ੋਰ ਦੇ ਕੇ ਕਿਹਾ ਕਿ ਪੰਜਾਬ ਸਾਈਕਲ ਸੈਕਟਰ ਦਾ ਕੇਂਦਰ ਹੋਣ ਕਰਕੇ ਭਾਰਤ ਨੂੰ ਗਤੀਸ਼ੀਲ ਅਤੇ ਅੰਤਰਰਾਸ਼ਟਰੀ ਮੁਕਾਬਲੇਬਾਜ਼ੀ ਦੇ ਭਵਿੱਖ ਵੱਲ ਲੈ ਜਾਣ ਦੀ ਸਮਰੱਥਾ ਰੱਖਦਾ ਹੈ। ਕਸਟਮ ਕਮਿਸ਼ਨਰੇਟ ਲੁਧਿਆਣਾ ਸ਼੍ਰੀ ਨਸੀਮ ਅਰਸ਼ੀ ਨੇ ਆਪਣੇ ਸੰਬੋਧਨ ਵਿੱਚ ਸਾਈਕਲ ਸੈਕਟਰ ਵਿੱਚ ਨਿਰਯਾਤ ਦੇ ਵੱਧ ਰਹੇ ਮਹੱਤਵ ਨੂੰ ਉਜਾਗਰ ਕੀਤਾ ਅਤੇ ਭਾਰਤ ਦੀ ਵਿਸ਼ਵ ਵਿਆਪੀ ਮੌਜੂਦਗੀ ਨੂੰ ਵਧਾਉਣ ਲਈ ਨਿਰਵਿਘਨ ਅੰਤਰਰਾਸ਼ਟਰੀ ਵਪਾਰ ਨੂੰ ਸੁਵਿਧਾਜਨਕ ਬਣਾਉਣ ਵਿੱਚ ਨਿਰੰਤਰ ਸਹਾਇਤਾ ਦਾ ਭਰੋਸਾ ਦਿੱਤਾ। ਇਸ ਮੌਕੇ ਪ੍ਰਮੁੱਖ ਉਦਯੋਗਿਕ ਸ਼ਖਸੀਅਤਾਂ ਦੀ ਮੌਜੂਦਗੀ ਵੀ ਸ਼ਾਮਲ ਸੀ। AICMA ਦੇ ਉਪ ਪ੍ਰਧਾਨ ਪਦਮ ਸ਼੍ਰੀ ਓਂਕਾਰ ਪਾਵਾ ਅਤੇ ਸ਼੍ਰੀ ਰਿਸ਼ੀ ਪਾਵਾ ਨੇ ਆਪਣੀ ਭਾਗੀਦਾਰੀ ਨਾਲ ਉਦਯੋਗ ਦੀ ਅਮੀਰ ਵਿਰਾਸਤ ਤੇ ਲਚਕੀਲੇਪਣ ਨੂੰ ਦਰਸਾਉਂਦੇ ਹੋਏ ਮਾਣ ਵਧਾਇਆ। AICMA ਦੇ ਪ੍ਰਧਾਨ ਸ਼੍ਰੀ ਆਦਿੱਤਿਆ ਮੁੰਜਾਲ ਨੇ ਨਵੀਨਤਾ, ਸਥਿਰਤਾ ਅਤੇ ਵਿਸ਼ਵ ਵਿਆਪੀ ਪਹੁੰਚ ਲਈ ਇੱਕ ਮਜ਼ਬੂਤ ਦ੍ਰਿਸ਼ਟੀਕੋਣ ਬਾਰੇ ਗੱਲ ਕੀਤੀ, ਜਦੋਂ ਕਿ ਰਾਜ ਸੂਚਨਾ ਕਮਿਸ਼ਨਰ ਪੰਜਾਬ ਐਡਵੋਕੇਟ ਹਰਪ੍ਰੀਤ ਸੰਧੂ ਨੇ ਉਦਯੋਗ ਈਕੋਸਿਸਟਮ ਨੂੰ ਮਜ਼ਬੂਤ ਕਰਨ ਵਿੱਚ ਗਿਆਨ ਵੰਡ ਅਤੇ ਪਾਰਦਰਸ਼ਤਾ ਦੀ ਭੂਮਿਕਾ ਤੇ ਜ਼ੋਰ ਦਿੱਤਾ। UCPMA ਦੇ ਪ੍ਰਧਾਨ ਸ਼੍ਰੀ ਹਰਸਿਮਰਨਜੀਤ ਸਿੰਘ ਲੱਕੀ ਨੇ ਭਾਰਤ ਦੀ ਸਾਈਕਲ ਰਾਜਧਾਨੀ ਵਜੋਂ ਪੰਜਾਬ ਦੀ ਅਗਵਾਈ ਨੂੰ ਬਰਕਰਾਰ ਰੱਖਣ ਲਈ ਉਦਯੋਗ ਸਹਿਯੋਗ ਅਤੇ ਏਕਤਾ ਦੀ ਕੁੰਜੀ ਤੇ ਜ਼ੋਰ ਦਿੱਤਾ। ਇਸ ਸਮਾਗਮ ਦਾ ਮੁੱਖ ਆਕਰਸ਼ਣ ਉਹਨਾਂ ਉੱਘੇ ਪ੍ਰਾਪਤੀਆਂ ਦਾ ਸਨਮਾਨ ਸੀ, ਜਿਨ੍ਹਾਂ ਦੇ ਯੋਗਦਾਨ ਭਾਰਤੀ ਸਾਈਕਲ ਉਦਯੋਗ ਦੇ ਵਿਕਾਸ ਅਤੇ ਨਵੀਨਤਾ ਨੂੰ ਪ੍ਰੇਰਿਤ ਕਰਦੇ ਰਹਿੰਦੇ ਹਨ। ਇਸ ਸਾਲ ਦੇ ਪੁਰਸਕਾਰ ਇਹਨਾਂ ਨੂੰ ਦਿੱਤੇ ਗਏ: ਸ਼੍ਰੀ ਮਨਜਿੰਦਰ ਸਿੰਘ, MD citizen group, Shri you Raj Gopal, senior VP ਅਤੇ ਡਿਵੀਜ਼ਨਲ ਹੈੱਡ, ਸ਼੍ਰੀ ਮੁਰਲੀ, HR ਸੰਸਥਾਪਕ, ਨੋਮਾ ਸਾਈਕਲ ਫਾਊਂਡੇਸ਼ਨ, ਡਾਕਟਰ ਭੈਰਵੀ ਕਲਪੇਸ਼, CEO ਅਤੇ ਸੰਸਥਾਪਕ BISC India, S Harmanjeet Singh, MD Navyug Namdhari eco drive, Shri Atulya Mittal, ਸੰਸਥਾਪਕ ਨੈਕਸ ਇਸ਼ੂਜ਼ ਮੋਬਿਲਿਟੀ ਲਿਮਟਿਡ, ਸ਼੍ਰੀਮਤੀ ਹਰਸ਼ਿਤਾ ਜਾਖੜ, ਰਾਜਸਥਾਨ। ਚੌਥੇ AICMA ਅਵਾਰਡਾਂ ਨੇ ਨਾ ਸਿਰਫ ਅਸਧਾਰਨ ਯੋਗਦਾਨਾਂ ਨੂੰ ਸਨਮਾਨਿਤ ਕੀਤਾ, ਬਲਕਿ ਨਵੀਨਤਾ, ਸਥਿਰਤਾ ਤੇ ਵਿਸ਼ਵ ਸਾਈਕਲ ਲੈਂਡਸਕੇਪ ਵਿੱਚ ਭਾਰਤ ਦੀ ਸਥਿਤੀ ਨੂੰ ਮਜ਼ਬੂਤ ਕਰਨ ਲਈ ਉਦਯੋਗ ਦੀ ਅਟੂਟ ਵਚਨਬੱਧਤਾ ਨੂੰ ਵੀ ਦਰਸਾਇਆ।